ਤਿੰਨ ਕਰੋੜ ਦੀ ਵੱਡੀ ਚੋਰੀ। ਪਟਿਆਲਾ ਤੋਂ ਵੱਡੀ ਖਬਰ। ਪਿੰਡ ਚੋਰਾਂ ਵਿਖੇ ਬੀਤੀ ਰਾਤ ਚੋਰਾਂ ਨੇ ਇੱਕ ਐਨਆਰਆਈ ਪਰਿਵਾਰ ਦੀ ਕੋਠੀ ਤੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰਾਂ ਵੱਲੋਂ ਕੋਠੀ ਵਿੱਚੋਂ ਕਰੀਬ ਤਿੰਨ ਕਰੋੜ ਰੁਪਏ ਦਾ ਕੀਮਤੀ ਸਾਮਾਨ ਚੋਰੀ ਕੀਤਾ ਗਿਆ। ਘਟਨਾ ਸਮੇਂ ਪਰਿਵਾਰ ਆਪਣੇ ਬੇਟੇ ਨੂੰ ਏਅਰਪੋਰਟ ਤੋਂ ਲੈਣ ਗਿਆ ਹੋਇਆ ਸੀ, ਜੋ ਇਟਲੀ ਤੋਂ ਵਾਪਸ ਆ ਰਿਹਾ ਸੀ। ਸਵੇਰੇ ਜਦੋਂ ਕੰਮ ਵਾਲੀ ਘਰ ਆਈ ਤਾਂ ਉਸਨੇ ਚੋਰੀ ਦਾ ਪਤਾ ਲਗਾਇਆ ਅਤੇ ਪਰਿਵਾਰ ਨੂੰ ਸੂਚਿਤ ਕੀਤਾ। ਸੂਚਨਾ ਮਿਲਦੇ ਹੀ ਪੁਲਿਸ ਅਤੇ ਡੌਗ ਸਕੁਆਡ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ। ਫੋਰੈਂਸਿਕ ਟੀਮ ਵੱਲੋਂ ਵੀ ਸਬੂਤ ਇਕੱਠੇ ਕੀਤੇ ਜਾ ਰਹੇ ਹਨ। ਪਰਿਵਾਰ ਨੇ ਵਾਰਦਾਤ ਨੂੰ ਯੋਜਨਾਬੱਧ ਦੱਸਿਆ ਹੈ, ਜਦਕਿ ਪੁਲਿਸ ਨੇ ਜਲਦ ਦੋਸ਼ੀਆਂ ਨੂੰ ਫੜਨ ਦਾ ਭਰੋਸਾ ਦਿੱਤਾ ਹੈ।
ਹਾਂ ਸਰ, ਕੀ ਨਾਮ ਹੈ, ਕਿਹੜੀ ਜਗ੍ਹਾ ਹੈਗੀ, ਕਿੰਨੀ ਕੁ ਚੋਰੀ ਹੋਈ?
ਮੈਂ ਕਰਮਜੀਤ ਸਿੰਘ ਚੌਹਾਨ, ਨੰਬਰਦਾਰ ਪਿੰਡ ਚੌਰੇ, ਮੇਰਾ ਆਪਣਾ ਮਕਾਨ ਹੈ ਜੀ।
ਅਹ ਕੀ ਗੱਲ ਹੋਈ ਹੈ ਇਹ ਸਾਰੀ?
ਗੱਲ ਇੱਦਾਂ ਹੋਈ ਹੈ ਜੀ, ਮੇਰੇ ਬੇਟੇ ਬਾਹਰ ਆ ਦੋ, ਐਨ ਆਰ I Italy 'ਚ ਰਹਿੰਦੇ ਆ। ਵੱਡਾ ਬੇਟੇ ਮੇਰੇ ਦੀ ਅੱਜ ਫਲੈਟ ਸੀਗੀ, ਛੋਟਾ ਬੇਟਾ ਮੇਰੇ ਨਾਲ ਰਹਿੰਦਾ, ਉਹ ਰਾਤੀ ਚਲਾ ਗਿਆ ਸੀ ਲੈਣ ਉਹਨੂੰ। ਕੈਮਰੇ ਮੇਰੇ ਕੱਲ੍ਹ ਦੇ ਬੰਦ ਪਏ, ਕੈਮਰੇ ਆਲਰੇਡੀ ਲੱਗੇ ਹੋਏ ਸਾਡੇ ਮਕਾਨ 'ਚ। ਤੇ ਸਵੇਰੇ ਜਦੋਂ ਸਾਡੇ ਕੰਮ ਵਾਲੀ ਸਫਾਈਆਂ ਕਰਨ ਵਾਲੀ ਆਈ ਤਾਂ ਉਸਨੇ ਦੱਸਿਆ ਵੀ ਆਪਣਾ ਸਾਰਾ ਕੁਝ ਪੱਟਿਆ ਪਿਆ ਜੀ ਅੰਦਰੋਂ। ਜਦੋਂ ਅਸੀਂ ਦੇਖਿਆ ਤਾਂ ਦਰਾਜ, ਲੋਕਰ ਸਾਰਾ ਕੁਝ ਪੱਟ ਕੇ ਕੋਈ ਬੰਦਾ ਚੋਰੀ ਕਰਕੇ ਪਿੱਛੋਂ ਵਿੰਡੋ ਪੱਟ ਕੇ ਨਿਕਲ ਗਿਆ ਜੀ।
ਕਿੰਨੇ ਕੁ ਦੀ ਚੋਰੀ ਹੋਈ ਹੈ ਕੀ?
ਚੋਰੀ ਦੇ ਵਿੱਚ ਗਹਿਣੇ ਕੱਟੇ ਸੀਗੇ ਜੀ, ਕੋਈ ਕੈਸ਼ ਸੀਗਾ, ਕੋਈ ਯੂਰੋ ਸੀਗੇ ਜੀ।
ਕਿੰਨੇ ਕੁ ਕਹਿਣਾ?
ਅਪਰੋਕਸੀਮੇਟ ਢਾਈ ਤਿੰਨ ਕਰੋੜ ਰੁਪਏ ਜੀ।
ਹੂੰ ਹੂੰ। ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੂੰ ਰਿਪੋਰਟ ਕਰਤੀ ਸੀਗੀ ਜੀ।
ਹੂੰ, ਆ ਗਏ?
ਪੁਲਿਸ ਆ ਗਈ ਜੀ।
ਕੀ ਲੱਗਦਾ ਕਿ ਨਹੀਂ ਕਿ ਕਿੰਨੇ ਬੰਦੇ ਕੋਈ ਆਏ ਕੈਮਰੇ ਦੇ ਆਸ-ਪਾਸ ਹੋਰ ਕੈਮਰੇ?
ਪੁਲਿਸ ਸਾਡੇ ਕੈਮਰੇ ਬੰਦ ਹੈ, ਬਾਕੀ ਹੁਣ ਪੁਲਿਸ ਜਾਂਚ ਕਰੂਗੀ, ਪਤਾ ਲੱਗ ਜਾਊਗਾ ਜੀ।
ਕੋਈ ਸ਼ੱਕ ਵਗੈਰਾ ਕਿਸੇ ਦੇ?
ਸ਼ੱਕ ਹੁਣ ਐਵੇਂ ਕਿਸੇ ਦਾ ਨਾਮ ਲਿਆ ਨੀ ਜਾਂਦਾ ਜੀ, ਬਾਕੀ ਜੋ ਹੋਊਗਾ ਮੌਕੇ ਤੇ ਪਤਾ ਲੱਗ ਜਾਊਗਾ।
ਆਏ ਕਿੱਥੋਂ ਦੀ ਚੋਰ ਕੁਛ?
ਚੋਰ ਹੁਣ ਸਾਨੂੰ ਇਸ ਬਾਰੇ ਕੁਝ ਪਤਾ ਨਹੀਂ, ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਜੀ।
ਖਿੜ ਖਿੜਕੀ ਰਾਹੀਂ?
ਖਿੜਕੀ ਪੱਟੀ ਹੈ ਜੀ। ਖਿੜਕੀ ਰਾਹੀਂ ਵੜੇ ਜੀ।
ਹੂੰ, ਕਟਰ ਨਾਲ ਕੱਟਿਆ ਲੱਗ ਰਿਹਾ ਕੀ?
ਇਹ ਘਟਨਾ ਘਟਾ ਬਰਾਦਾ ਮੌਕੇ ਤੇ ਮੌਜੂਦ ਪਿਆ ਜੀ।
ਹੂੰ ਹੂੰ। ਕੋਈ ਫ- ਕਿਹੜੀ ਜਗ੍ਹਾ ਚੋਰੀ ਹੋਈ, ਕਿੰਨੀ ਕੀ ਚੋਰੀ ਹੋਈ?
ਇਹ ਪਿੰਡ ਚੌਰਾ ਹੈ। ਇੱਥੇ ਅ, ਮੇਰੇ ਹੁਣ ਫੋਨ ਆਇਆ ਸੀ ਸਾਡੇ ਇੰਸਪੈਕਟਰ ਸਾਹਿਬ ਦਾ ਵੀ ਇਹ ਕਿਤੇ ਆਪਣੇ ਬਾਕੀ ਦੇ ਸਾਰੇ ਘਰ ਦੇ ਘਰ ਹੀ ਸੀਗੇ, ਇੱਕ ਬੰ- ਬੱਚੇ ਨੂੰ ਲੈਣ ਗਏ ਹੋਏ ਸੀਗੇ, ਇਹਨਾਂ ਦਾ ਕੋਈ ਬਾਹਰੋਂ ਆਇਆ ਸੀ ਇਟਲੀ, ਉਹ ਤੋਂ ਲੈਣ ਗਏ ਸੀ ਤੇ ਉਸੇ ਕਮਰੇ 'ਚ ਹੀ ਚੋਰੀ ਹੋਈ ਹੈ। ਅ, ਉਹ ਉਹਨਾਂ ਨੇ ਹੋਰ ਕੁਝ ਨਹੀਂ ਛੇੜਿਆ। ਅੱਜ ਮੈਂ ਮੌਕਾ ਵੇਖਿਆ, ਗੇਟ 'ਚੋਂ ਅੰਦਰ ਵੜ ਕੇ ਮਤਲਬ ਵੀ ਅ, ਵੀ ਜਿਵੇਂ ਐ ਲੱਗਦਾ ਬੰਦੇ ਨੂੰ ਕੁਝ ਪਤਾ ਹੀ ਹੁੰਦਾ ਚੋਰ ਨੂੰ ਵੀ ਇੱਥੋਂ ਹੀ ਚੋਰੀ ਕਰਨੀ ਹੈ, ਐਦਾਂ ਦਿਖ ਦੇ ਮੌਕੇ ਤੇ ਦੇਖਣ ਨੂੰ ਐ ਲੱਗ ਰਿਹਾ। ਬਾਕੀ ਅਸੀਂ ਵੈਰੀਫਾਈ ਕਰਦੇ ਹਾਂ ਕੀ ਕੀ ਚੋਰੀ ਹੋਇਆ, ਇਹਨਾਂ ਨੂੰ ਪੁੱਛਦੇ ਪਏ ਹਾਂ ਵੀ ਕੀ ਚੋਰੀ ਹੋਇਆ, ਕਿੱਦਾਂ ਹੋਇਆ, ਵੀ ਉਹ ਸਾਰੇ ਦੱਸਦੇ ਪਏ ਨੇ।
ਘਰਦਿਆਂ ਨੇ ਕੋਈ ਦੱਸਿਆ ਕਿ ਕੁਛ ਕਿ ਕਿੰਨੀ ਕੁ ਚੋਰੀ ਹੋਈ ਹੈ ਘਰਦਿਆਂ ਨੇ?
ਕੋਈ ਸੀਸੀਟੀਵੀ ਕੈਮਰਾ ਵਗੈਰਾ?
ਨਹੀਂ, ਹਜੇ ਪੁੱਛ ਰਹੇ ਹਾਂ ਜੀ, ਉਹ ਗ- ਉਹ ਗਿਣਦੇ ਪਏ ਨੇ, ਦੱਸਦੇ ਨੇ।
ਕੋਈ ਕੈਮਰੇ ਵਗੈਰਾ ਲੱਗੇ ਹੋਏ ਸੀ?
ਹਾਂ, ਕੈਮਰੇ ਲੱਗੇ ਨੇ, ਉੱਥੇ ਤਾਂ ਨਹੀਂ ਲੱਗੇ ਉਹਨਾਂ ਦੇ ਕੈਮਰੇ। ਉਹ ਕਹਿੰਦੇ ਵੀ ਸਾਡੇ ਕੈਮਰੇ ਕੱਲ੍ਹ ਦੇ ਬੰਦ ਆ। ਇਹ ਵੀ ਦੇਖ ਰਹੇ ਕਿਉਂ ਬੰਦ ਆ। ਕੈਮਰੇ ਤਾਂ ਲੱਗੇ ਨੇ ਬਹੁਤ, ਪਰ ਇਹ ਕਹਿੰਦੇ ਬੰਦ ਆ।
ਫੋਰੈਂਸਿਕ ਟੀਮ ਮੌਕੇ ਤੇ ਫੋਰੈਂਸਿਕ ਟੀਮ ਆਇਆ, ਡੌਗ ਸਕੁਆਡ ਵਗੈਰਾ?
ਹਾਂ, ਆ ਗਏ, ਆ ਗਏ, ਸਾਰੇ ਆ ਗਏ।